ਅਸੀਂ ਬਚਪਨ ਤੋਂ ਸ਼ਬਦ ਕਹਿੰਦੇ ਹਾਂ ਭੈਣ, ਭਰਾ, ਬਾਪੂ, ਭੂਆ। ਮੈਂ ਅੱਗੇ ਬੇਨਤੀ ਸ਼ਾਇਦ ਪਤਾ ਨਹੀਂ ਕੀਤੀ, ਇਹਨਾਂ ਦੇ ਅਰਥ ਮੈਨੂੰ ਵੀ ਬਹੁਤ ਚਿਰ ਬਾਅਦ ਪਤਾ ਲੱਗਾ। ਮੈਂ ਕਿਸੇ ਦਾ ਥੀਸਿਸ ਪੜ੍ਹਿਆ, ਉਹ ਕਹਿੰਦੇ ਤੁਸੀਂ ਬਾਪੂ ਨੂੰ ਬਾਪੂ ਕਿਉਂ ਕਹਿੰਦੇ ਹੋ? ਇਹ ਸ਼ਬਦ ਹੈ ਬਾਪੂ, ਭੂ ਕਹਿੰਦੇ ਭੋਏ ਨੂੰ, ਜਾਇਦਾਦ ਨੂੰ। ਜਿਹੜਾ ਜਾਇਦਾਦ ਦਾ ਵਾਰਸ ਹੈ ਉਹਨੂੰ ਪੰਜਾਬੀ 'ਚ ਅਸੀਂ ਕਹਿੰਦੇ ਬਾਪੂ। ਸ਼ਬਦ ਹੈ ਭੂ, ਜਿਵੇਂ ਭੂਗੋਲ, ਭੂਮੀ, ਭੋਏ, ਜਾਇਦਾਦ। ਉੱਥੋਂ ਹੀ ਜਿਹੜਾ ਭੋਏ ਤੋਂ, ਭੂ ਤੋਂ ਭੂਮੀ ਐਣ ਸ਼ਬਦ ਭੈਣ ਹੈ, ਜਿਹੜੀ ਭੂਮੀ ਦੀ ਜਾਇਦਾਦ ਦੀ ਹਿੱਸੇਦਾਰ ਵੰਡਾਉਣ ਵਾਲੀ ਹੈ, ਉਹ ਭੂਮੀ ਐਣ ਭੈਣ ਆ, ਉਹ ਹੀ ਭੂਮੀ ਰਾ ਭਰਾ, ਉਹ ਹੀ ਭੂਆ ਸ਼ਬਦ ਹੈ ਜਿਹੜਾ ਜਾਇਦਾਦ ਨਾਲ ਸੰਬੰਧਿਤ ਰੱਖਦਾ ਵੀ ਜਿਹੜੀ ਜ਼ਮੀਨ ਦੀ ਜਾਇਦਾਦ ਦੀ ਹਿੱਸੇਦਾਰ ਹੈ। ਉਹੀ ਭੂਆ ਆਪਣੇ ਪਿਤਾ ਦੇ ਪੋਤਰਿਆਂ ਨੂੰ ਕਹਿੰਦੀ ਆ ਭਤੀਜੇ। ਸ਼ਬਦ ਹੈ ਭੂ ਤੀਜੇ, ਭੋਏ ਦੇ ਤੀਜੇ ਥਾਂ ਦੇ ਮਾਲਕ। ਮੇਰੇ ਪਿਤਾ ਦੇ ਘਰ ਵਿੱਚ ਜਿਹੜੇ ਭੂਮੀ ਦੇ ਜਾਇਦਾਦ ਦੇ ਤੀਜੇ ਥਾਂ ਦੇ ਵਾਰਸ ਹੈ ਉਹ ਭੂ ਤੀਜੇ ਆ, ਉਹੀ ਭੂ ਤੀਜੀ ਹੈ। ਮਤਲਬ ਇਹ ਸ਼ਬਦ ਸਹਿਜ ਭਾਵੀ, ਭਾਵੇਂ ਅਸੀਂ 2 ਸਾਲ ਦੇ ਬੱਚੇ ਨੂੰ ਬਾਪੂ ਕਹਿਣਾ ਸਿਖਾਉਂਦੇ ਆ, ਹੋ ਸਕਦਾ ਉਹ ਬਾਪੂ ਬਣ ਕੇ ਵੀ ਬਾਪੂ ਦੇ ਅਰਥ ਨਾ ਜਾਣਦਾ ਹੋਵੇ, ਹੋ ਸਕਦਾ ਭਰਾ ਭਰਾ ਦੇ ਅਰਥ ਨਾ ਹੀ ਸਮਝਦਾ ਹੋਵੇ, ਹੋ ਸਕਦਾ ਭੂਆ ਭੂਆ ਦੇ ਅਰਥ ਜਾਂ ਭੂ ਤੀਜੇ ਦੇ ਜਾਂ ਭੂ ਤੀਜੀ ਦੇ ਅਰਥ ਨਾ ਵੀ ਸਮਝਦੀ ਹੋਵੇ। ਇਸੇ ਲਈ ਤਾਂ ਲੰਗਰ ਲਾਉਣਾ ਜ਼ਰੂਰੀ ਹੈ, ਸ਼ਬਦ ਦਾ ਲੰਗਰ ਵੀ, ਵਿਚਾਰਾਂ ਦਾ ਲੰਗਰ ਵੀ, ਉਹਦੇ ਨਾਲ ਇੱਕ ਵਿਚਾਰ ਸ਼ਕਤੀ ਦਾ ਆਦਾਨ ਪ੍ਰਦਾਨ ਹੁੰਦਾ। ਤਾਂ ਉਹ ਜਿਹੜਾ ਸ਼ਬਦ ਹੈ, ਕਿਉਂਕਿ ਜਿਹੜਾ ਸਿਮਰਨ ਇਹ ਹੈਗਾ ਯਾਦ ਕਰਨਾ, ਤਾਂ ਯਾਦ ਕਿਉਂਕਿ ਸਿੱਖ ਫਲਸਫੇ ਅਨੁਸਾਰ ਪਰਮਾਤਮਾ ਕੋਈ ਨਾ ਸੱਤਵੇਂ ਅਸਮਾਨ ਤੇ ਹੈ, ਨਾ ਪਹਾੜਾਂ ਤੇ ਹੈ, ਨਾ ਕੁੰਦਰਾਂ ਤੇ ਹੈ। ਇਹ ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਇਹ ਤਾਂ ਹਰ ਹਿਰਦੇ ਵਿੱਚ ਵਸਦਾ ਹੈ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਨੌਵੇਂ ਪਾਤਸ਼ਾਹ ਕਹਿੰਦੇ ਕਿੱਥੇ ਖੋਜਣ ਚੱਲੇ ਹੋ? ਬਣਾਂ ਦੇ ਵਿੱਚ। ਇਹ ਤਾਂ ਸਦਾ ਤੁਹਾਡੇ ਸੰਗ ਵਸਦਾ। ਪੋਹਪ ਮਧ ਜਿਉ ਬਾਸ ਬਸਤ ਹੈ। ਪੋਹਪ ਕਹਿੰਦੇ ਫੁੱਲ ਨੂੰ, ਜਿਵੇਂ ਫੁੱਲ ਦੇ ਵਿੱਚ ਮਹਿਕ ਵਸਦੀ ਹੈ। ਮੁੱਕਰ ਮਾਹੇ ਜੈਸੇ ਛਾਈ, ਜਿਹੜੀ ਸ਼ੀਸ਼ੇ ਦੇ ਵਿੱਚ ਪਰਛਾਵਾਂ ਹੈ, ਤੈਸੇ ਹੀ ਹਰ ਵਸੈ ਨਿਰੰਤਰ, ਘਟ ਹੀ ਖੋਜੋ ਪਾਈ। ਇਸੇ ਤਰ੍ਹਾਂ ਜਿਹੜਾ ਅਕਾਲ ਹੈ, ਜਿਹੜੀ ਉਹਦੀ ਹੋਂਦ ਹੈ, ਜਿਹੜਾ ਸਤਨਾਮ ਹੈ, ਉਹ ਸਦੀਵ ਕਾਲ ਹਰ ਹਿਰਦੇ ਵਿੱਚ ਵਸ ਰਿਹਾ। ਇਹਨੂੰ ਆਪਣੇ ਹਿਰਦੇ ਵਿੱਚੋਂ ਖੋਜੋ, ਨਾ ਕਿ ਸੰਸਾਰ ਵਿੱਚੋਂ ਖੋਜੋ। ਤਾਂ ਜਿਹਨੂੰ ਤੁਸੀਂ ਹਿਰਦੇ ਵਿੱਚੋਂ ਖੋਜੋ, ਉਹਦੇ ਬਾਰੇ ਸਤਿਗੁਰਾਂ ਨੇ ਜਿਹੜਾ ਉਪਦੇਸ਼ ਦਿੱਤਾ, ਆਪਾਂ ਨਿਤਨੇਮ ਆਪਣੀ ਇੱਕ ਮਰਯਾਦਾ ਦਾ ਹਿੱਸਾ ਹੈ। ਅੰਮ੍ਰਿਤ ਵੇਲੇ ਆਪਾਂ ਜਪਜੀ ਸਾਹਿਬ, ਜਾਪ ਸਾਹਿਬ ਪੜ੍ਹਦੇ ਹਾਂ, ਸਵਈਏ ਪੜ੍ਹਦੇ ਹਾਂ, ਚੌਪਈ ਤੇ ਆਨੰਦ ਸਾਹਿਬ ਵੀ ਪੜ੍ਹਦੇ ਹਾਂ, ਸ਼ਾਮ ਨੂੰ ਰਹਿਰਾਸ, ਰਾਤੀ ਸੋਹਿਲਾ ਬਾਣੀ। ਤਾਂ ਜਪਜੀ ਸਾਹਿਬ ਵਿੱਚ ਸਤਿਗੁਰਾਂ ਨੇ ਕਿਹਾ ਉੱਚਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਸਾਹਿਬ ਬਹੁਤ ਉੱਚਾ, ਉੱਚਾ ਹੀ ਉਹਦਾ ਸਥਾਨ ਹੈ, ਪਰ ਉਦੋਂ ਵੀ ਉੱਚਾ ਉਹਦਾ ਨਾਮ ਹੈ, ਕਿਉਂਕਿ ਨਾਮ ਉਹਦੀ ਸਦੀਵ ਕਾਲ ਦੀ ਹੋਂਦ ਦਾ ਅਹਿਸਾਸ ਹੈ। ਇਸੇ ਨੂੰ ਦਸਮ ਪਾਤਸ਼ਾਹ ਫਿਰ ਜਾਪ ਸਾਹਿਬ ਵਿੱਚ ਕਹਿੰਦੇ ਨੇ, ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਇਸ਼ਟ ਇਸ਼ਟੇ, ਨਮੋ ਤੰਤਰ ਤੰਤਰੰ। ਹੇ ਪ੍ਰਭੂ, ਤੇਰਾ ਨਾਮ ਹੀ ਜੰਤਰਾਂ ਤੋਂ ਵੱਡਾ ਜੰਤਰ ਹੈ, ਮੰਤਰਾਂ ਤੋਂ ਵੱਡਾ ਮੰਤਰ ਹੈ, ਤੰਤਰਾਂ ਤੋਂ ਵੱਡਾ ਮੰਤਰ ਹੈ। ਨਮੋ ਇਸ਼ਟ ਇਸ਼ਟੇ, ਕਹਿੰਦੇ ਜਿੰਨੇ ਵੀ ਦੁਨੀਆ ਨੇ ਇਸ਼ਟ ਮਿਥਲੇ ਨੇ, ਭਾਵੇਂ ਉਹ ਹਜ਼ਾਰਾਂ ਪ੍ਰਕਾਰ ਦੇ ਹੋਣ, ਪਰ ਤੇਰਾ ਜਿਹੜਾ ਨਾਮ ਹੈ ਉਹ ਸਾਰਿਆਂ ਇਸ਼ਟਾਂ ਤੋਂ ਸਰਮੌਰ ਇਸ਼ਟ ਹੈ, ਉਹ ਤੇਰਾ ਨਾਮ ਹੈ। ਤਾਂ ਨਾਮ ਉਹ ਸ਼ਕਤੀ ਹੈ ਜਿਹਦੇ ਸਿਮਰਨ ਵਾਸਤੇ ਸਤਿਗੁਰੂ ਕਹਿੰਦੇ ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਅੰਤ ਵਿੱਚ ਕੀ ਰਹੇਗਾ? ਪ੍ਰਭੂ ਦਾ ਨਾਮ ਰਹੇਗਾ, ਜਾਂ ਜਿਨ੍ਹਾਂ ਨੇ ਆਪਣੀਆਂ ਗਿਆਨ ਕਰਮ ਇੰਦਰੀਆਂ ਨੂੰ ਸਾਧਿਆ ਉਹ ਸਾਧੂ ਰਹਿਣਗੇ, ਜਾਂ ਉਹ ਅਕਾਲ ਰਹੇਗਾ। ਰਹਿਓ ਗੁਰ ਗੋਬਿੰਦ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਵੀ ਹੈ ਤੇ ਗੋ ਕਹਿੰਦੇ ਧਰਤੀ ਨੂੰ, ਬਿੰਦ ਕਹਿੰਦੇ ਥੰਮ ਨੂੰ, ਜਿਹੜਾ ਧਰਤੀ ਦਾ ਸਹਾਰਾ ਉਹਨੂੰ ਗੋਬਿੰਦ ਪ੍ਰਮਾਤਮਾ ਲਈ ਵੀ ਸਤਿਗੁਰਾਂ ਨੇ ਬਾਣੀ ਵਿੱਚ ਵਰਤਿਆ। ਹੇ ਗੋਬਿੰਦ ਹੇ ਗੋਪਾਲ ਦੀਨ ਦਿਆਲ।